ਸਤਿ ਸ੍ਰੀ ਅਕਾਲ।
ਆਪਣੇ ਬੰਦੇ ਤੇ ਕੀ ਬਣਿਆ ਹੋਊਗਾ ਜਿਹੜੇ ਅੱਗੇ ਗਏ ਆ? ਬਚਾ ਲੂਗਾ।
ਕੈਮਰੇ ਕੋਲ ਛਤਰੀ ਵੀ ਕੋਈ ਨਹੀਂ ਹੈਗੀ।
ਉਹਨਾਂ ਕੋਲ ਛਤਰੀ ਹੈ ਨਹੀਂ, ਉਹਨਾਂ ਕੋਲ ਲੁਕਾਉਣ ਨੂੰ ਲਿਫਾਫਾ ਵਗੈਰਾ ਕੁਛ ਹੋਵੇ ਤਾਂ ਹੋਵੇ। ਉਹ ਬੱਚਾ ਲਿਆਂਦਾ ਕਾਲਾ ਖਾ ਖਾ ਕੇ ਆ ਗਏ।
ਨਹੀਂ ਦੱਬ ਲੈਂਦੀ ਕਰੋ ਐਵੇਂ।
ਇੱਥੇ ਲੈ ਆ ਜਾਂਦਾ ਅੱਗੇ ਗਹਿਰਾ ਪਾਰ ਵੀਡੀਓ ਬਣਾਈ।
ਆ ਰਹੇ ਕਹਿੰਦੇ ਯਾਰ ਸਵੇਰੇ ਉੱਠਣੀ ਕਹਿੰਦਾ ਹੁਣੇ ਆ ਜਾਣਾ ਕਹਿੰਦਾ। ਅੱਛਾ, ਆਪ ਦੂਜੇ ਪਾਸੇ ਵੈਸੇ ਤਾਂ ਸੁਪਰਵਿਜ਼ਨ ਹੀ ਹੈ ਦੇਖਣ।
ਇਹਨੂੰ ਅੱਜ 20 ਕੁ ਦਿਨ ਹੋ ਚੱਲੇ ਆ।
ਨਹੀਂ, ਇੱਥੇ ਘਰ ਕਦੋਂ ਦੇ ਪਾਏ ਆ?
ਘਰ ਪਾਇਆ ਨੂੰ ਤਾਂ ਹੋ ਗਏ ਆ 7 ਸਾਲ, 4 ਸਾਲ ਕੋਠੇ ਪਏ ਨਵੇਂ।
4 ਸਾਲ?
ਹਾਂ, ਨਵੇਂ ਕੋਠੇ ਪਏ ਨੂੰ। ਉੱਦਾਂ ਝੁੱਗੀਆਂ ਪਾਈਆਂ ਸੀ ਪਹਿਲਾਂ। 15 ਸਾਲ ਹੋ ਗਏ ਉੱਦਾਂ ਬੈਠੇ ਨੂੰ ਇੱਥੇ।
ਜ਼ਮੀਨ ਹੈ ਤੁਹਾਡੀ ਇੱਥੇ?
ਹਾਂਜੀ, ਜ਼ਮੀਨ, ਪਿੰਡ ਥਾਂ ਨਹੀਂ ਹੈਗਾ ਮੇਰਾ।
ਕਿੰਨੀ ਜ਼ਮੀਨ ਹੈ ਇੱਥੇ ਤੁਹਾਡੀ?
2-2 ਕਿੱਲੇ ਹੀ ਆ।
ਅੱਛਾ।
ਹਾਂ।
ਤੇ ਮਤਲਬ ਤੁਹਾਨੂੰ ਜਦੋਂ ਤੁਸੀਂ ਘਰ ਪਾਇਆ ਉਦੋਂ ਵੀ ਤੁਹਾਨੂੰ ਐਂ ਡਰ ਨਹੀਂ ਸੀਗਾ ਵੀ ਦਰਿਆ ਆ ਜਾਂਦਾ?
ਡਰੇ ਨਹੀਂ ਨਾ, ਉਹਦਾ ਥੋੜਾ ਘਣੀ ਪਾਣੀ ਆਉਂਦਾ ਸੀ, ਉੱਤਰ ਜਾਂਦਾ ਸੀ, ਉਹਦਾ ਅਸੀਂ ਡਰੇ ਨਹੀਂ। ਤੇ ਹੁਣ ਤਾਂ ਬਹੁਤਾ ਮੁਸ਼ਕਲ ਹੋ ਗਿਆ। ਹੁਣ ਤਾਂ ਆ ਤੀਜੇ ਦੂਜੇ ਸਾਲ ਆ ਗਏ, ਬਹੁਤ ਮੰਦਾ ਹਾਲ ਹੁੰਦਾ। ਸ਼ਾਇਦ ਕਿਤੇ ਸਮਾਨ ਵੀ ਨਹੀਂ ਕੱਢਿਆ ਗਿਆ।
ਕਿਹੜੇ ਸਾਲ ਚ ਪਾਇਆ ਸੀ ਘਰ ਤੁਸੀਂ?
ਇਹ ਜੀ 4 ਸਾਲ ਹੋ ਗਏ ਲਾ, ਹਨਾ?
18 ਦੇ ਵਿੱਚ।
ਹਾਂ, 18 ਚ ਪਾਇਆ ਸੀ।
ਹੁਣ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ?
ਹੁਣ ਤਾਂ ਸਾਨੂੰ ਇਹੋ ਹੀ ਸਹੂਲਤ ਚਾਹੀਦੀ ਹੈ। ਕਾਕਾ ਮੇਰਾ ਨਸ਼ੀਆ, ਉਹਨੂੰ ਅਸੀਂ ਸੈਂਟਰ ਚੁਕਾਇਆ ਤੇ ਸਾਨੂੰ ਕੋਈ ਸਹੂਲਤ ਮਿਲੇ, ਥਾਂ ਬੰਨੋ ਕਿਤੇ ਅਸੀਂ ਬਹੀਏ ਤੇ ਆਪਦਾ ਘਰ ਬਣਾਈਏ।
ਕਿੰਨੇ ਬੱਚੇ ਤੁਹਾਡੇ?
ਇਕੱਲਾ ਕਾਕਾ ਤੇ ਪੰਜ ਗੁੱਡੀਆਂ, ਤੇ ਗੁੱਡੀਆਂ ਮੈਂ ਵਿਆਹੀਆਂ ਤੇ ਹੁਣ ਦੋਵੇਂ ਜੀ ਆਏ ਹਾਂ।
ਅੱਛਾ, ਉਹ ਮੁੰਡਾ ਨਸ਼ਾ ਕਰਦਾ ਹੈ?
ਹਾਂਜੀ, ਬਹੁਤ ਜ਼ਿਆਦਾ ਕਰਦਾ ਸੀ ਤੇ ਸੈਂਟਰ ਚੁਕਾਇਆ, ਅੱਜ 15 ਦਿਨ ਹੋ ਗਏ ਆ।
ਤੇ ਫਿਰ ਤੁਸੀਂ ਹੁਣ ਇਕੱਲੇ ਹੀ ਹੋ ਘਰੇ?
ਆਹ ਵੇ ਘਰ ਵਾਲਾ ਬਸ ਇਕੱਲਾ। ਆਹ ਭੈਣ ਭਰਾ ਦਾ ਪਤਾ ਲੈਣ ਆਉਂਦੇ ਆ, ਚਲੋ ਚਲੇ ਜਾਂਦੇ ਆ।
ਇਹਦਾ ਤੁਹਾਨੂੰ ਕੋਈ ਹੱਲ ਲੱਗਦਾ ਵੀ ਇਹਦਾ ਕੋਈ ਹੱਲ ਹੈਗਾ?
ਗਰਮਾ ਗਰਮ ਖੀਰ, ਬਦਾਮਾਂ ਵਾਲੀ ਖੀਰ। ਆਜੋ ਜੀ ਆਜੋ, ਗਰਮਾ ਗਰਮ ਖੀਰ, ਬਦਾਮਾਂ ਵਾਲੀ ਖੀਰ ਛਕ ਜਾ ਮੇਰਾ ਵੀਰ। ਆਜੋ ਜੀ ਆਜੋ।